ਦੱਸਿਆ, ਮੈਂ ਕਿਹਾ ਸੰਗਰੂਰ ਵੀਰ ਜੀ ਆਏ ਨੇ, ਸੰਤ ਮਹਾਂਪੁਰਸ਼ ਨੇ ਜੋ ਗੁਰੂ ਦੇ ਨਾਲ ਜੋੜਦੇ ਨੇ, ਲੜਾਈ ਝਗੜੇ ਤੋਂ ਬਚਾਉਂਦੇ ਨੇ ਤੇ ਸਿੱਧੇ ਰਸਤੇ ਲਿਆਉਂਦੇ ਨੇ, ਨਿੰਦਿਆ ਚੁਗਲੀ ਵੈਰ ਵਿਰੋਧ ਤੋਂ ਹਟਾਉਂਦੇ। ਜਦੋਂ ਮੈਨੂੰ ਉਹਨਾਂ ਨੇ ਫੋਨ ਤੇ ਇਹ ਗੱਲ ਦੱਸੀ ਤਾਂ ਮੇਰੇ ਅੰਦਰ ਇੰਨੀ ਠੰਡ ਪਈ ਬਹੁਤ ਜ਼ਿਆਦਾ ਵੀ ਕੁਛ ਮਰਜ਼ੀ ਹੋ ਜੇ, ਮੈਂ ਜੋਬ ਕਰਦੀ ਹਾਂ ਪ੍ਰਾਈਵੇਟ, ਮੈਨੂੰ ਛੁੱਟੀ ਨਹੀਂ ਮਿਲਦੀ, ਬੜੀ ਮੁਸ਼ਕਲ ਨਾਲ ਛੁੱਟੀ ਮਿਲਦੀ ਆ, ਤੇ ਕੁਛ ਮਰਜ਼ੀ ਹੋਵੇ ਮੈਨੂੰ ਛੁੱਟੀ ਲੈ ਕੇ ਮੈਂ ਇੱਕ ਵਾਰ ਜ਼ਰੂਰ ਦਰਸ਼ਨ ਕਰਕੇ ਆਉਣੇ ਵੀਰ ਜੀ ਦੇ। ਜਦੋਂ ਮੈਂ ਜਾ ਕੇ ਉੱਥੇ ਦੇਖਿਆ ਸੰਗਰੂਰ ਸੰਗਰਾਂਦ ਤੇ, ਵੀਰ ਜੀ ਨੇ ਮੇਰੇ ਸਿਰ ਤੇ ਹੱਥ ਰੱਖਿਆ। ਮੈਂ ਦੱਸਿਆ ਵੀਰ ਜੀ ਨੂੰ ਆਪਣੀ ਪ੍ਰੋਬਲਮ, ਵੀਰ ਜੀ ਮੇਰੇ ਘਰ ਵਿੱਚ ਲੜਾਈ ਨਹੀਂ ਹਟਦੀ, ਮੇਰੇ ਘਰ ਕਲੇਸ਼ ਬਹੁਤ ਜ਼ਿਆਦਾ, ਮੈਨੂੰ ਸ਼ਾਂਤੀ ਨਹੀਂ ਮਿਲਦੀ। ਵੀਰ ਜੀ ਨੇ ਮੇਰੇ ਸਿਰ ਤੇ ਹੱਥ ਰੱਖਿਆ ਤੇ ਉਹਨਾਂ ਨੇ ਕਿਹਾ, ਇਹ ਲੜਾਈਆਂ ਉਦੋਂ ਹੁੰਦੀਆਂ ਨੇ ਜਦੋਂ ਆਪਾਂ ਗੁਰੂ ਜੀ ਤੋਂ ਦੂਰ ਹੁੰਦੇ ਨੇ। ਮੇਰੇ ਸਿਰ ਤੇ ਹੱਥ ਰੱਖਣ ਨਾਲ ਮੇਰੇ ਇੰਨੇ ਸਰੀਰ ਨੂੰ ਠੰਡ ਪਈ ਮੈਨੂੰ ਬਹੁਤ ਜ਼ਿਆਦਾ। ਇੰਨਾ ਤਾਂ ਮੈਨੂੰ ਅੱਜ ਤੋਂ ਚੌਵੀ ਸਾਲ ਹੋ ਗਏ ਮੈਨੂੰ ਇੰਨੀ ਠੰਡ ਨਹੀਂ ਪਈ। ਤੇ ਪਾਠ ਵੀ ਕਰਦੀ ਸੀ, ਗੁਰਦੁਆਰੇ ਵੀ ਜਾਂਦੀ ਸੀ, ਵਰਤ ਵਗੈਰਾ ਵੀ ਰੱਖਦੀ ਤੀ, ਤੇ ਆਪਣੇ ਘਰ ਪਿੱਛੇ ਕਿੱਥੇ ਕਿੱਥੇ ਨਹੀਂ ਜਾਣਾ ਪੈਂਦਾ ਸੀ, ਮੈਂ ਉੱਥੇ ਵੀ ਜਾਂਦੀ ਤੀ, ਪਰ ਮੇਰੇ ਘਰ ਵਿੱਚ ਲੜਾਈ ਨਹੀਂ ਖਤਮ ਹੋਈ। ਅੱਜ ਮੈਂ ਐਂ ਕਹਿਣੀ ਆ, ਮੇਰੇ ਘਰ ਦੇ ਵਿੱਚ ਕਲੇਸ਼ ਜੋ ਮੈਨੂੰ ਕ੍ਰੋਧ ਚੜ੍ਹਦਾ ਸੀ, ਮੈਂ ਕੰਮ ਤੋਂ ਵੀ ਬਾਅਦ ਮੇਰੇ ਘਰ ਲੜਾਈ ਹੋਣੀ, ਸਵੇਰੇ ਹੀ ਮੇਰੇ ਕਲੇਸ਼ ਹੁੰਦਾ ਤਾਂ ਮੈਂ ਜੋ ਵੀ ਕਰਦੀ, ਪਰ ਮੇਰੇ ਇੱਕ ਮਿੰਟ ਮੇਰੇ ਘਰ 'ਚ ਸੁੱਖ ਸ਼ਾਂਤੀ ਨਹੀਂ ਸੀ। ਅੱਜ ਤੋਂ ਮੇਰੇ ਘਰ ਵਿੱਚ ਬਿਲਕੁਲ ਹੀ ਲੜਾਈ ਖਤਮ ਹੋ ਚੁੱਕੀ। ਤਾਂ ਕਿ ਮੈਨੂੰ ਆਸ ਪੜੋਸ ਵਾਲੇ ਵੀ ਕਹਿੰਦੇ ਨੇ ਵੀ ਤੂੰ ਹੈ ਜੇ ਕਿਸ ਗੁਰੂ ਨਾਲ ਜੁੜ ਗਈ ਜੋ ਤੇਰੇ ਘਰ ਦੇ ਵਿੱਚ ਲੜਾਈ ਉਹ ਖਤਮ ਹੋ ਗਈ। ਹੁਣ ਪਤਾ ਹੀ ਨਹੀਂ ਲੱਗਦਾ ਮੈਂ ਘਰ ਦੇ ਵਿੱਚ ਰਹਿੰਦੀ ਹਾਂ ਕਿ ਨਹੀਂ ਰਹਿੰਦੀ, ਕਿਸੇ ਨੂੰ ਕੁਛ ਨਹੀਂ ਪਤਾ ਹੈ ਮੈਂ ਜੋਬ 'ਤੇ ਹਾਂ ਜਾਂ ਮੈਂ ਘਰ ਦੇ ਵਿੱਚ ਹਾਂ। ਪਹਿਲਾਂ ਮੇਰੇ ਲੋਕੀ ਖੜ ਖੜ ਕੇ ਲੜਾਈਆਂ ਦੇਖਦੇ ਸੀ। ਮੈਂ ਦੁਨੀਆ ਨੂੰ, ਸੰਗਤ ਨੂੰ ਇਹੀ ਕਹਿਣਾ ਚਾਹੁੰਦੀ ਹਾਂ, ਭਾਈ ਅਮਰੀਕ ਸਿੰਘ ਦੇ ਬਚਨ ਕਮਾਓ ਤੇ ਇਹਨਾਂ ਨਾਲ ਜੁੜੋ ਤੇ ਵੱਧ ਤੋਂ ਵੱਧ ਸੇਵਾ ਕਰੋ। ਮੈਂ ਇਹ ਚਾਹੁੰਦੀ, ਹਸਪਤਾਲ ਦੇ ਵਿੱਚ ਕੋਈ ਮਰੀਜ਼ ਆਉਂਦਾ ਤਾਂ ਮੈਂ ਇੱਦਾਂ ਹੀ ਕਹਿੰਦੀ, ਭਾਈ ਅਮਰੀਕ ਸਿੰਘ ਦੀ ਕਥਾ ਸੁਣਿਆ ਕਰੋ, ਤੁਸੀਂ YouTube 'ਤੇ ਦੇਖੋ ਇੱਕ ਵਾਰ। ਇੱਕ ਪੇਸ਼ੈਂਟ ਸੀ, ਉਹਨਾਂ ਦੇ ਆਪਰੇਸ਼ਨ ਹੋ ਚੁੱਕੇ ਯੂਟਰਸ ਦਾ। ਪਹਿਲਾ ਆਪਰੇਸ਼ਨ ਉਹਨਾਂ ਤੋਂ ਯੂਟਰਸ ਹੋਣ ਤੋਂ ਬਾਅਦ ਉਹਨਾਂ ਨੂੰ ਬਹੁਤ ਪ੍ਰੋਬਲਮ ਆ ਗਈ ਬਾਥਰੂਮ ਦੀ, ਉਹਨਾਂ ਦੇ ਯੂਰਨ ਦਾ ਵੀ ਬਹੁਤ ਜ਼ਿਆਦਾ ਯੂਰਨ ਪੈਣ ਲੱਗ ਗਿਆ, ਤੇ ਉਹਨਾਂ ਨੇ ਦੂਸਰੀ ਵਾਰ ਵੀ ਆਪਰੇਸ਼ਨ ਕਰਵਾਇਆ ਤੇ ਉਹਨਾਂ ਦਾ ਆਪਰੇਸ਼ਨ ਫੇਰ ਵੀ ਨਹੀਂ ਸੈੱਟ ਹੋਇਆ। ਉਹਨਾਂ ਨੇ ਡਾਈਪਰ ਲਗਾਉਣੇ ਸੀ ਦਿਨ ਰਾਤ ਐਨੇ। ਉਹ ਸਾਰੇ ਕਿਤੇ ਜਾ ਵੀ ਆਏ ਤੇ ਉਹਨਾਂ ਨੂੰ ਕੋਈ ਫਰਕ ਨਹੀਂ ਪਿਆ। ਜਦ ਮੈਂ ਵੀਰ ਜੀ ਬਾਰੇ ਦੱਸਿਆ ਅਮਰੀਕ ਸਿੰਘ ਸਾਦੀ ਬਾਰੇ, ਤਾਂ ਉਹ ਇੱਕ ਵਾਰ ਸੰਗਰਾਂਦ ਦੇ ਮੇਰੇ ਨਾਲ ਆਏ, ਉਹਨਾਂ ਨੂੰ ਸਿਮਰਨ ਬਾਰੇ ਕਿਹਾ ਤੇ ਸਿਮਰਨ ਉਹਨਾਂ ਨੇ ਇੰਨਾ ਕੀਤਾ ਬਹੁਤ ਜ਼ਿਆਦਾ, ਉਹਨੂੰ ਇੰਨਾ ਵਿਸ਼ਵਾਸ ਹੋਇਆ। ਜਿਵੇਂ ਉਹਨਾਂ ਨੂੰ ਪੁੱਛਿਆ ਤੁਹਾਨੂੰ ਕਿਵੇਂ ਫਰਕ ਆ, ਕਹਿੰਦੇ ਸਾਨੂੰ ਬਹੁਤ ਜ਼ਿਆਦਾ ਫਰਕ ਪੈ ਗਿਆ, ਬਹੁਤ ਜ਼ਿਆਦਾ। ਜਿੱਥੇ ਸਾਡੇ ਮਤਲਬ ਦਿਨ ਰਾਤ ਡਾਈਪਰ ਲੱਗਦੇ ਸੀ ਤੇ ਉਹ ਹੁਣ ਰਾਤ ਨੂੰ ਲਾਉਂਦੇ, ਪਰ ਲੇਡੀ ਸੀ, ਜਵਾਨ ਸੀ, ਪੰਤਾਲੀ ਕੁ ਸਾਲ ਦੀ ਉਮਰ ਦੇ ਵਿੱਚ ਸੀ। ਉਹਨਾਂ ਦਾ ਵੀ ਦੁੱਖ ਦੂਰ ਹੋ ਗਿਆ। ਤੇ ਮੈਂ ਜੋ ਜੋ ਵੀ ਚਾਹੇ ਮੈਨੂੰ ਸਾਰਾ ਕੁਛ ਠੀਕ ਆ। ਇੱਕ ਮੇਰੀ ਭਤੀਜੀ ਦੇ ਡਿਲੀਵਰੀ ਹੋਣੀ ਸੀ, ਵੀਰ ਜੀ ਅੱਗੇ ਅਰਦਾਸ ਕਰਨੀ ਸੀ ਮੈਨੇ, ਵੀਰ ਜੀ ਮੇਰੀ ਭਤੀਜੀ ਪ੍ਰੈਗਨੈਂਸੀ ਹੈ, ਉਹਨਾਂ ਦਾ ਆਪਰੇਸ਼ਨ ਨਹੀਂ ਹੋਣਾ ਚਾਹੀਦਾ। ਵੀਰ ਜੀ ਕਹਿੰਦੇ ਵਿਸ਼ਵਾਸ ਰੱਖ, ਸਭ ਕੁਛ ਠੀਕ ਕਰਾਂਗੇ। ਅਚਾਨਕ ਮੈंने ਮੈਸੇਜ ਪਾ ਤਿਆ, ਦਸ ਦਿਨ ਹੋ ਗਏ ਮੈਸੇਜ ਪਾਈ ਨੂੰ WhatsApp ਤੇ। ਵੀਰ ਜੀ ਨੇ ਮਤਲਬ ਵੀ ਦੇਖਿਆ ਨਹੀਂ ਹੈਗਾ। ਪਰਮਾਤਮਾ ਦੀ ਕਿਰਪਾ ਨਾਲ ਜਿੱਦਣ ਉਹਨਾਂ ਦੀ ਡਿਲੀਵਰੀ ਹੋਣੀ ਸੀ, ਵੀਰ ਜੀ ਨੇ ਉਸੇ ਦਿਨ ਚਾਰ ਵਜੇ ਮੈਸੇਜ ਪੜ੍ਹਿਆ ਤੇ ਕਿਹਾ, ਪਰਮਾਤਮਾ ਤੇ ਭਰੋਸਾ ਰੱਖ, ਤੇ ਉਸੇ ਦਿਨ ਗਿਆਰਾਂ ਵਜੇ ਉਹਨਾਂ ਦੀ ਨੋਰਮਲ ਡਿਲੀਵਰੀ ਹੋਈ ਤੇ ਉਹਨਾਂ ਦੇ ਬੇਟਾ ਹੋਇਆ। ਵੀਰ ਜੀ ਦਾ ਬਹੁਤ ਬਹੁਤ ਸ਼ੁਕਰਾਨਾ ਕਰਦੀ ਹਾਂ। ਵੀਰ ਜੀ, ਬਹੁਤ ਕੁਛ ਮਿਲ ਗਿਆ ਮੈਨੂੰ। ਮੈਂ ਵੀਰ ਜੀ ਨਾਲ ਜੁੜ ਕੇ ਮੇਰੀਆਂ ਸਾਰੀਆਂ ਮੰਗਾਂ ਖਤਮ ਹੋ ਗਈਆਂ। ਮੈਨੂੰ ਉਹ ਵੀ ਚਾਹੀਦਾ, ਉਹ ਵੀ ਚਾਹੀਦਾ, ਪਰ ਮੈਂ ਕਹਿੰਦੀ ਕੁਛ ਨਹੀਂ ਚਾਹੀਦਾ, ਸਿਰਫ ਪਰਮਾਤਮਾ ਦਾ ਨਾਮ ਹੀ ਚਾਹੀਦਾ। ਸਾਨੂੰ ਹਮੇਸ਼ਾ ਬੱਚਿਆਂ ਨੂੰ ਵੀ ਪਰਮਾਤਮਾ ਦੇ ਨਾਲ ਜੋੜ ਜੋੜ ਕੇ ਰੱਖਣਾ। ਸਾਰੀ ਦੁਨੀਆ ਵਿੱਚ ਕੁਛ ਨਹੀਂ ਮੰਗਣਾ ਹੈਗਾ, ਇੱਕ ਪਰਮਾਤਮਾ ਦਾ ਨਾਮ ਸਿਮਰਨ ਕੰਨੀ ਧਿਆਨ ਦਿਓ, ਨਿੰਦਿਆ ਚੁਗਲੀ ਤੋਂ ਬਚੋ। ਮੇਰਾ ਇਹੀ ਪ੍ਰੈਕਟੀਕਲ ਸੀ ਵੀਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ ਗੁਰੂ ਪਿਆਰਿਆਂ ਦਾ।